ਅੱਜ ਮੈਂ ਪਿੰਡ ਭੁੱਲਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਆਪਣੇ ਉਸ ਕਿਸਾਨ ਵੀਰ ਦੇ ਕੋਲ ਖੜਾ ਜਿਹਨੇ agrizone ਦਾ ਮੇਰੇ ਨਾਲ ਦਾ ਸੁਪਰ ਸੀਡਰ ਲਿਆ। ਆਪਾਂ ਇਹ ਭਰਾ ਦੇ ਵਿਊ ਲੈਂਦੇ ਆ ਵੀ agrizone ਕਿਵੇਂ ਆ ਚੱਲਣ ਚਾਲ ਦੇ ਵਿੱਚ। ਜਿਵੇਂ ਕੰਪਨੀ ਨੇ ਮੇਰਾ ਨੰਬਰ ਬਲੌਕ ਲਿਸਟ ਦੇ ਵਿੱਚ ਪਾਇਆ ਸੀ, ਟੋਲ ਫ੍ਰੀ ਵਾਲਾ ਨੰਬਰ, ਵੀ ਤੁਹਾਡੀ ਸੁਣਵਾਈ ਕੰਪਨੀ ਕਰਦੀ ਹੈ ਕਿ ਨਹੀਂ, ਅੱਜ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਆ ਬਾਈ ਦਵਿੰਦਰ?
ਹੋਰ ਬਾਈ ਠੀਕ ਆ ਬਈ, ਠੀਕ ਆ।
ਬਾਈ ਤੂੰ ਆ ਜਿਹੜਾ agrizone ਦਾ ਸੁਪਰ ਸੀਡਰ ਲਿਆ, ਇਹ ਕਿਵੇਂ ਆ ਚੱਲਣ ਚਾਲ ਦੇ ਵਿੱਚ ਤੇ ਕਦੋਂ ਖਰੀਦਿਆ ਸੀ ਤੇ ਕਿੱਥੋਂ ਖਰੀਦਿਆ ਸੀ ਇਹ?
ਇਹ ਮੁਕਤਸਰ ਬਾਬਾ ਐਗਰੋ ਵਾਲਿਆਂ ਤੋਂ ਖਰੀਦਿਆ ਸੀਗਾ, ਸਤਪਾਲ ਹਰਾਂ ਤੋਂ।
ਠੀਕ ਹੈ, ਠੀਕ ਆ,
ਉਦੋਂ ਬਹੁਤ ਗਰੰਟੀਆਂ ਦਿੰਦੇ ਆ ਵੀ ਐਂ ਚੱਲੂ, ਐਂ ਹੋਊ, ਸਬਸਿਡੀ ਤੇ 24 ਮਾਡਲ ਆ ਨਿਕੰਮਾ। ਤੇ ਇਹ ਅਗਲੀ ਵਾਰ ਵੀ ਆਪਦਾ ਵਾਹਣ ਬੀਜਿਆ ਕੱਲਾ, ਉਵੇਂ ਆ ਬਲੇਡ ਦੱਸਦੇ ਆ ਇਹਦੇ
ਠੀਕ ਆ। ਆ ਬਲੇਡ ਦਿਖਾਈ ਮਾੜੇ ਜਿਹੇ, ਬਲੇਡ ਆ ਜਮਾਂ ਨਵੇਂ ਪਏ ਆ, ਰੰਗ ਵੀ ਨਹੀਂ ਹੋਇਆ।
ਤੇ ਨਵੇਂ ਬਲੇਡ ਆ।
ਆ ਚੈੱਕ ਕਰ ਸਕਦੇ ਹੋ ਤੁਸੀਂ ਇੱਥੋਂ।
ਹਾਂ, 14 ਕਿੱਲੇ ਅਗਲੀ ਵਾਰ ਬੀਜਿਆ, 14 ਹੀ ਐਤਕੀ ਕੱਲਾ।
ਇਹ ਬੀ ਕਿਵੇਂ ਪਾਉਂਦਾ?
ਵੀ ਸਹੀ ਨਹੀਂ ਪਾਉਂਦਾਗਾ, ਕੋਈ ਸੈਟਿੰਗ ਨਹੀਂ ਗੀ।
ਅੱਛਾ, ਬੀ ਤੁਸੀਂ ਆਪਦੀ ਤੱਕ ਨਾ ਪਾਉਣੇ ਹੋ?
ਹਾਂ, ਆਪਦੀ ਤੱਕ ਨਾ ਪਾਉਣੇ ਆ। ਤੇ ਅਗਲੀ ਵਾਰ ਦੋ ਵਾਰੀ ਆਏ ਸੀ ਮਕੈਨਿਕ, ਕੋਈ ਉਹਨਾਂ ਤੋਂ ਸਹੀ ਬੀ ਨਹੀਂ ਹੋਇਆ। ਮਗਰਲੀਆਂ ਡਿਕਸਾਂ ਘੱਟ, ਇੱਧਰਲਾ ਪਾਸਾ ਲੱਗਦਾ ਵੀ, ਤਵੀ ਵੀ ਕਰਤੀ, ਲਿੰਕ ਵੀ ਨੀਵੀਂ ਕਰਕੇ ਵੇਖ ਲਈ, ਸਹੀ ਨਹੀਂ ਲੱਗਿਆ।
ਅੱਛਾ, ਵੀ ਸਹੀ ਨਹੀਂ ਲੱਗਦਾ ਇਹ ਚੱਲਣ ਚਾਲ ਦੇ ਵਿੱਚ।
ਨਾ ਜੀ ਨਾ। ਇਹ
ਇਹ ਜਦੋਂ ਚੱਲਦਾ ਵੀ ਅੱਧਾ ਲੱਗਦਾ, ਅੱਧਾ ਲੱਗਦਾ ਨਹੀਂ, ਕਹਿੰਦਾ ਭਾਵ
ਇਧਰੋਂ ਦੋ ਚਾਰ ਡਿਕਸਾਂ ਲੱਗਦੀਆਂ ਹੀ ਨਹੀਂ ਇਹਦੀਆਂ।
ਥੱਲੇ ਨਹੀਂ ਲੱਗਦੀਆਂ।
ਹਾਂ,
ਠੀਕ ਹੈ। ਤੇ ਇਹਦੇ ਗੇਅਰ ਗੂਰ ਦੀ ਕਿਵੇਂ ਸਮੱਸਿਆ ਵੀ ਗੇਅਰ ਦੀ?
ਤੇ ਸਾਰਾ ਕੁਝ ਨਿਕੰਮਾ ਹੀ ਹੈ ਇਹਦਾ, ਕੁਛ ਨਹੀਂ ਇਹਦਾ।
ਤੇ ਆਪਾਂ ਕੀ ਕਹਿਣਾ ਚਾਹੁੰਦੇ ਆ ਬਾਈ ਵੀ ਜਿਹੜੇ ਆਪਾਂ ਹੋਰ ਕਿਸਾਨ ਵੀਰ ਆ ਵੀ ਇਹਨੂੰ ਲੈਣ ਕਿ ਨਾ ਲੈਣ?
ਹਾਂ, ਇਹ ਚ ਨਾ ਫਸਣ, ਅਸੀਂ ਤਾਂ ਫਸੇ ਆ ਹੁਣ। ਨਾ ਤਾਂ ਉਹ ਸੁਣਵਾਈ ਸੁਣਦਾ ਹੀ ਆ ਕੋਈ ਗੱਲ।
ਠੀਕ ਆ,
ਐਤਕੀ ਫੋਨ ਕੀਤਾ ਮਗਰਲਾ ਪਹਿਲੀ ਵਾਰ ਚੱਕਿਆ ਇਹਨਾਂ ਨੇ ਆਹ ਫੋਨ ਤੇ।
ਠੀਕ ਆ।
ਮੁੜ ਮੁਕਤਸਰ ਵਾਲਿਆਂ ਦੇ ਫੋਨ ਆਇਆ, ਘੱਲਾਂਗੇ। ਸੀਜ਼ਨ ਤਾਂ ਬੀਤ ਗਿਆ, ਹਜੇ ਤਾਈਂ ਉਹਨਾਂ ਦਾ ਕੋਈ ਨਾ ਬੰਦਾ ਨਾ ਕੁਛ ਨਹੀਂ ਆਉਂਦਾ ਮਗਰ।
ਅੱਛਾ, ਕੰਪਨੀ ਨੇ ਇਸ ਸਾਲ ਆ ਕੇ ਗੇੜਾ ਨਹੀਂ ਮਾਰਿਆ ਇਹਦੇ ਕੋਲੇ?
ਨਾ ਨਾ, ਇੱਕ ਸਾਲ ਬਸ ਉਦੋਂ ਨਵਾਂ ਦਿੱਤਾ ਹੁੰਦਾ, ਉਦੋਂ ਘੱਲ ਦਿੰਦੇ ਆ ਮਕੈਨਿਕ।
ਠੀਕ ਆ।
ਗਿੱਲੇ ਵਾਹਣ ਚ ਤਾਂ ਹਰੇਕ ਹੀ ਭਰਪਰੇ ਚ ਲੱਗਦਾ।
ਨਹੀਂ, ਇਹਦੀ ਤਾਂ 2 ਸਾਲ ਦੀ ਗਾਰੰਟੀ ਹੈ, ਅਜੇ ਵੀ ਗਾਰੰਟੀ ਦੇ ਵਿੱਚ ਹੈ ਤਾਂ।
ਗਾਰੰਟੀ ਚ ਸੀਗਾ, ਐਤਕੀ ਵੀ ਗਾਰੰਟੀ ਸੀਗਾ।
ਤੇ ਫਿਰ ਕੰਪਨੀ ਦਾ ਹੱਕ ਸੀ ਆਉਣ ਦਾ।
ਕੋਈ ਕੰਪਨੀ ਸੁਣਵਾਈ ਨਹੀਂ, ਕੁਛ ਨਹੀਂ ਗਾ ਇਹਦਾ।
ਠੀਕ ਆ। ਐਡ ਤਾਂ ਬੜੀਆਂ ਕਰੀ ਜਾਂਦੇ ਆ ਵੀ agrizone ਆਏ ਆ, agrizone ਆਏ ਆ, agrizone ਫਤਿਹ।
ਹਾਂ, ਇਹਦਾ ਐਂ ਤਾਂ ਹੁਣ ਇਹਦਾ ਜਿਵੇਂ ਬੀਤ ਗਿਆ, ਨਵਾਂ ਚੱਲ ਪਿਆ, ਫਤਿਹ ਚੱਲ ਪਿਆ, ਤੇ ਐਡ ਤਾਂ ਉਹਦੀ ਵੀ ਦੇਈ ਜਾਂਦੇ ਆ ਵੀ ਇਹ ਫਤਿਹ ਉਦੋਂ ਕਾਮਯਾਬ ਆ ਬਈ। ਪੁਰਾਣੀ ਤਾਂ ਆਪਦਾ ਸਾਂਭ ਲਓ ਪਹਿਲਾਂ, ਪੁਰਾਣਾ ਤਾਂ ਵੀ ਨਵਾਂ ਕੱਢਣ ਦੀ ਬਣਾਉਣੇ ਆ ਤੁਸੀਂ, ਪੁਰਾਣਾ ਤਾਂ ਸਹੀ ਚੱਲੇ।
ਕਿਸਾਨ ਭਰਾਵੋ, ਪੂਰੀ ਵੀਡੀਓ ਮੈਂ ਇਹਦੀ YouTube channel 6878 wale ਤੇ ਪਾਉਂਗਾ।
ਹੂੰ।
ਤੇ ਬਹੁਤ ਕਿਸਾਨ ਆ ਜਿਹੜੇ ਮੇਰੇ ਵਾਂਗੂ ਫਸੇ ਵੇ ਆ, ਤੇ ਆਪਾਂ ਕਿਸਾਨਾਂ ਦੇ ਤਾਂ ਵਿਊ ਲੈ ਰਹੇ ਆ ਵੀ ਕੱਲ ਨੂੰ ਕੋਈ ਇਹ ਨਾ ਕਹਿ ਦੇ ਵੀ ਗੁਰਪ੍ਰੀਤ ਵਾਲਾ ਸੁਪਰ ਸੀਡਰ ਖਰਾਬ ਸੀ ਤੇ ਇਹ ਬੰਦੇ ਨੇ ਜਾਣ ਕੇ ਕਹਿ ਰਿਹਾ। ਮੈਂ ਇਕੱਲਾ ਨਹੀਂ ਬਈ ਫਸਿਆ। ਆਹ ਕਿਸਾਨ ਭਰਾਵਾਂ ਦੇ ਵਿਊ ਚੈੱਕ ਕਰੋ, ਜਿਨ੍ਹਾਂ ਜਿਨ੍ਹਾਂ ਨੇ agrizone ਖਰੀਦਿਆ, ਮੈਂ ਸਾਰਿਆਂ ਨਾਲ ਹੌਲੀ ਹੌਲੀ ਮਿਲਾਉਂਗਾ ਤੇ ਆਪਾਂ ਪੁੱਛਾਂਗੇ ਵੀ ਗਾਂਹ ਕੋਈ ਹੋਰ ਕਿਸਾਨ ਭਰਾ ਇਹਨੂੰ ਖਰੀਦੇ ਕਿ ਨਾ ਖਰੀਦੇ। ਵਿਊ ਲੈ ਰਹੇ ਆਪਾਂ ਕਿਸਾਨਾਂ ਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੰਪਨੀ ਵਾਲਿਆਂ ਨੂੰ ਆਪਦਾ ਪਤਾ ਲੱਗ ਸਕੇ ਵੀ ਸਾਡੇ 'ਚ ਕਿੱਥੇ ਕਮੀ ਆ, ਅਸੀਂ ਉਹ ਕਮੀ ਨੂੰ ਪੂਰਾ ਕਰੀਏ। ਕਿਸਾਨਾਂ ਨੇ ਜਿਨ੍ਹਾਂ ਨੇ 2.5-2.5 ਲੱਖ ਰੁਪਈਆ ਲਾਇਆ ਉਹ ਨਾ ਫਸਣ। ਠੀਕ।